ਜਦੋਂ ਆ ਬੱਚੀ ਬਿਮਾਰ ਹੋਈ ਹੈ ਨਾ, ਬਹੁਤ ਲੋਕਾਂ ਨੇ ਫਿਕਰ ਕੀਤਾ ਯਾਰ। ਆਹ ਦੇਖ ਲਓ, ਪੂਰੀ ਕਾਇਮ ਆ। ਚੀਜੀ ਮੰਗਦਾ ਇਹ, ਚੀਜੀ ਦੇ ਦੇ ਓਏ। ਲਿਆ ਯਾਰ, ਕੋਈ ਇਹਨੂੰ ਫੀਡ ਭੇਜ ਦਿੰਦਾ ਨਾ। ਇੱਕ ਮਿੰਟ ਪੁੱਤ, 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 ਐ ਨਹੀਂ, ਐ ਨਹੀਂ, ਐ ਨਹੀਂ, ਐ ਨਹੀਂ, ਐ ਨਹੀਂ। ਮੈਂ ਤੈਨੂੰ ਦੱਸਦਾ, ਮੈਨੂੰ ਮੁੱਠੀ ਭਰਾ ਦੇ। ਕਿੱਥੇ ਆ?
ਇੱਧਰ, ਇੱਧਰ।
ਮੈਨੂੰ ਮੁੱਠੀ ਭਰਾ ਦੇ। ਜਾ ਤੂੰ ਰੱਖਿਆ ਆ ਜੇ ਮੇਰੇ ਕੋਲ। ਬੰਟੂ ਆ ਮੇਰਾ ਬੰਟੂ, ਆ ਮੇਰਾ ਬੰਟਾ, ਆ ਮੇਰਾ ਬੰਟਾ, ਆ ਮੇਰਾ ਬੰਟਾ। ਬੰਟਾ ਇੱਥੇ ਖਾ ਲਾ। ਸ਼ਾਬਾਸ਼। ਐ ਆ ਮੇਰਾ ਬੰਟਾ ਏ। ਅੱਜ ਨਾ ਕੰਮਕਾਰ ਚੱਲ ਰਿਹਾ ਖੇਤ, ਆਨੰਦ ਮੰਗਲ ਵਾਲਾ ਮਾਹੌਲ ਆ, ਆਨੰਦ ਮੰਗਲ ਵਾਲਾ ਮਾਹੌਲ ਬਣਿਆ ਹੁੰਦਾ। ਵੇਖੋ, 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 ਇੱਧਰ ਵੱਡਾ ਬਾਈ ਕਰੰਡ ਭੰਨੀ ਜਾਂਦਾ। ਮਹੌਲ ਦੇਖੋ ਕਿੰਨਾ ਵਧੀਆ। ਪੂਲ ਭਰਾਂਗੇ ਯਾਰ ਕਿਸੇ ਦਿਨ। ਆਹ ਬਾਈ ਕਰੰਡ ਭੰਨੀ ਜਾਂਦਾ ਇੱਧਰਲੇ ਪਾਸੇ। ਇੱਧਰਲੇ ਪਾਸੇ ਆਪਣਾ ਲੇਕਨ 855 ਟਰੈਕਟਰ ਵਾਹਣ ਵਾਹ ਰਿਹਾ, 855। ਆਹ ਦੇਖ ਲਓ ਭਰਾਵੋ, ਉਹਦੇ ਘੋੜੇ ਵਾਲੀ ਵੀਡੀਓ ਦੇਖ ਕੇ ਕਈ ਬੰਦੇ ਕਰੀ ਜਾਂਦੇ ਸੀ, ਯਾਰ ਅੱਗ ਲਾਤੀ ਤੁਸੀਂ, ਅੱਗ ਲਾਤੀ। ਆਪਾਂ ਅੱਗ ਉੱਗ ਨਹੀਂ ਲਾਈ ਭਰਾਵਾ। ਆਹ ਦੇਖ ਲਓ, ਸਾਡੇ ਤਾਂ ਡੱਕੇ ਹਜੇ ਵਿੱਚ ਫਿਰਦੇ ਆ। ਸਾਨੂੰ ਤਾਂ ਕੰਪਿਊਟਰ ਕਰਾਹੇ ਵਾਲਾ ਜਵਾਬ ਦੇ ਗਿਆ ਵੀ ਡੱਕੇ ਬਾਹਲੇ ਆ, ਲੱਗਣੇ ਨਹੀਂ। ਫੇਰ ਤਵੀਆਂ ਨਾਲ ਵਾਹਿਆ ਵਾਹਣ, ਠੀਕ ਆ, ਫੇਰ ਦੁਬਾਰਾ ਹਲਾਂ ਨਾਲ ਵਾਹਿਆ। ਹੁਣ ਡੱਕੇ ਜੇ ਮਰੇ ਆ, ਹੁਣ ਕੰਪਿਊਟਰ ਕਰਾਹਾ ਲਾਊਗਾ। ਕੀ ਕਰਨ ਜ਼ਿਮੀਂਦਾਰ ਵੀ ਬਾਈ, ਫਿਰ ਪੰਗਾ ਡੱਕਿਆਂ ਦਾ ਪੈਂਦਾ, ਕੰਪਿਊਟਰ ਕਰਾਹਾ ਨਹੀਂ ਲੱਗਦਾ। ਸਹੀ ਆ ਗੱਲ ਕਿ ਨਹੀਂ? ਤਾਂ ਕਰਕੇ ਬਾਈ ਲੋਕਾਂ ਨੂੰ ਵੀ ਪੰਗੇ ਲੈਣੇ ਪੈਂਦੇ ਆ, ਮਜਬੂਰੀ ਬਸ। ਗੱਲਾਂ ਬਾਤਾਂ ਕਈ ਰਲ ਜਾਂਦੀਆਂ। ਆਹ ਵਾਹੀ ਜਾਂਦੇ ਬਾਈ, ਬਾਹਲੀ ਖਿਚਾਈ ਕਰਦਾ ਬਾਈ ਜਦੋਂ ਪਾਲ ਵਾਲੇ ਤੋਂ ਪੰਪ ਮੋਡੀਫਾਈ ਕਰਾਇਆ। ਉਹ ਦੇਖ ਲਓ, ਹਲ ਨਹੀਂ ਸੁਹਾਗਾ ਹੀ ਬਣਾਇਆ ਪਿਆ ਹਲਾਂ ਦਾ। ਬਾਹਲੀ ਖਿਚਾਈ ਕਰਦਾ, ਪਰਵਾਹ ਹੀ ਨਹੀਂ ਕੋਈ ਝੋਟੇ ਨੂੰ। ਆ ਜਾਓ, ਇਹ ਗੀਤ ਚੱਲਦੇ ਆ, ਗੀਤਾਂ ਦਾ ਕਾਪੀਰਾਈਟ ਆ ਜਾਣਾ। ਇਹ ਵੀ ਗੱਲ ਸਹੀ ਹੈ ਯਾਰ, ਗੀਤਾਂ ਦਾ YouTube ਤੇ ਕਾਪੀਰਾਈਟ ਆ ਜਾਣਾ। ਦੇਖਾਂਗੇ ਐਂ ਪਾ ਕੇ YouTube ਤੇ ਵੀਡੀਓ ਵੀ ਕਾਪੀਰਾਈਟ ਆਉਂਦਾ ਕਿ ਨਹੀਂ ਆਉਂਦਾ, ਕਿ ਨਹੀਂ। ਸ਼ਾਇਦ ਹੋ ਸਕਦਾ ਇੰਨੀ ਘੱਟ ਆਵਾਜ਼ ਨਾਲ ਨਾ ਵੀ ਆਉਂਦਾ ਹੋਵੇ। ਇੱਕ ਤੁਹਾਨੂੰ ਹੋਰ ਚੀਜ਼ ਦਿਖਾਉਣਾ ਬਹੁਤ ਕੰਮ ਦੀ ਯਾਰ। ਪਤਾ ਨਹੀਂ ਮੱਝਾਂ ਗਾਵਾਂ ਵਾਲੇ ਕਿਉਂ ਨਹੀਂ ਬੀਜਦੇ ਬਈ, ਬਰਸੀਨ ਹੀ ਕਿਉਂ ਬੀਜਦੇ ਆ ਲੋਕ। ਆਹ ਦੇਖ ਲਓ ਯਾਰ, ਆਹ ਲੂਸਣ ਬੀਜਿਆ ਵਾ ਆਪਣਾ। ਆਪਾਂ ਮੱਝਾਂ ਗਾਵਾਂ ਨੂੰ ਸਾਰਿਆਂ ਨੂੰ ਲੂਸਣ ਹੀ ਪਾਉਂਦੇ ਆ, ਘੋੜੀਆਂ ਨੂੰ। ਘੋੜੀਆਂ ਵਾਸਤੇ ਬੀਜਦੇ ਹੁੰਦੇ ਸੀ ਕਿਆਰਾ, ਮੁੜ ਕੇ ਹੌਲੀ ਹੌਲੀ ਬਰਸੀਨ ਦਾ ਖਹਿੜਾ ਛੱਡਤਾ, ਸਾਰਾ ਲੂਸਣ ਹੀ ਬੀਜਣ ਲੱਗ ਗਏ।
ਇਹਨੂੰ ਜਿੰਨੇ ਵਾਰ ਮਰਜ਼ੀ ਵੱਢੀ ਜਾਓ, ਕੋਈ ਇਹਨੂੰ ਪਾਣੀ ਨਹੀਂ ਲਾਉਣਾ, ਇਹਨੂੰ ਕੋਈ ਕੁਛ ਨਹੀਂ, ਕੋਈ ਸਪਰੇਅ ਨਹੀਂ ਯਾਰ ਇਹ ਮੰਗਦਾ, ਕੋਈ ਰੇਹ ਨਹੀਂ ਮੰਗਦਾ, ਕੋਈ ਪਾਣੀ ਨਹੀਂ ਮੰਗਦਾ, ਫੱਕਰ ਆ। ਆਹ ਦੇਖ ਲਓ, ਲੈ ਲੈ, ਆਹ ਲੇਟਿਆ ਪਿਆ ਯਾਰ। ਤਿੰਨ ਤਿੰਨ ਵਾਰੀ ਇਹ ਫੁੱਲਾਂ ਤੇ ਵੱਢ ਲਿਆ। ਆਪਦੇ ਆਪ ਨੂੰ ਐਂ ਲੱਗਦਾ ਬੰਦੇ ਨੂੰ ਵੀ ਯਾਰ ਫੁੱਲਾਂ ਤੇ ਵੱਢਿਆ ਹੋਣਾ ਨਹੀਂ। ਤੇ ਆਹ ਦੇਖ ਲਓ, ਲੋਹੜਿਆਂ ਦੇ ਯਾਰ ਥਾਂ ਪੰਡ ਨਿਕਲਦੀ ਆ। ਇਹਨੂੰ ਅਖੀਰ ਨੂੰ ਆਈਂ ਹੁੰਦੇ ਹੁੰਦੇ ਨੂੰ ਵਾਹੁਣਾ ਪੈਣਾ, ਤੁਸੀਂ ਦੇਖ ਲਿਓ, ਆਈਂ ਵਾਹ ਦੇਣਾ ਅਸੀਂ। ਆਹ ਦੇਖੋ, ਅਸੀਂ ਆਈਂ ਵਿੱਚ ਦੀ ਟਰਾਲੀ ਟਰੂਲੀ ਲੰਘਾ ਲੈਂਦੇ ਆ। ਰੇਹ ਰੂ ਪਾਇਆ ਰੂੜੀ ਦਾ ਤੇ ਆਹ ਵੱਢਿਆ ਪੈਣਾ ਆਹ। ਜੇ 10-15 ਦਿਨਾਂ ਨੂੰ ਮੈਂ ਸਨੈਪਚੈਟ ਪਾਈ, ਤੁਹਾਨੂੰ ਦਿਖਾਊਂਗਾ। ਆਹ ਬਿੱਲਾ ਜਿਹਾ ਦੇਖਣ ਨੂੰ ਹੈ ਨਾ, ਹੋਣਾ ਨਹੀਂ। ਇਹ ਆਈਂ ਇਹਨੇ ਕਿਆਰੇ ਨੇ ਫਸਿਆ ਪਿਆ ਹੋਣਾ 10 ਦਿਨਾਂ ਨੂੰ ਆਈਂ। ਤੁਸੀਂ ਇਹ ਦੇਖ ਲਓ ਕਿੱਡੀ ਯਾਰ ਆਲਾ ਚੀਜ਼ ਹੈ ਲੂਸਣ। ਪਤਾ ਨਹੀਂ ਲੋਕ ਬੀਜਦੇ ਕਾਹਤੋਂ ਨਹੀਂ। ਤਾਤੇ ਦੇ ਵਿੱਚ ਪ੍ਰੋਟੀਨ ਪ੍ਰੋਟੀਨ ਇੰਨਾ ਹੁੰਦਾ, ਦੁੱਧ ਵਾਲੇ ਪਸ਼ੂਆਂ ਨੂੰ ਚੰਗਾ ਇੰਨਾ ਇਹ ਸਿਆਲਾਂ 'ਚ, ਮਤਲਬ ਮੂਲੋਂ ਬਾਹਲਾ। ਘੋੜਿਆਂ ਨੂੰ ਪ੍ਰੋਟੀਨ ਦੀ ਜ਼ਿਆਦਾ ਲੋੜ ਹੁੰਦੀ ਆ, ਮਸਲਰ ਜਾਨਵਰ ਆ, ਤੇ ਘੋੜੇ ਤਾਂ ਇਹਨੂੰ ਖਾ ਕੇ ਹੀ ਬਹੁਤ ਖੁਸ਼ ਆ। ਘੋੜੇ ਦਾ ਤਾਂ ਤੁਹਾਨੂੰ ਪਤਾ ਹੀ ਆ ਵੀ ਘੋੜੇ ਖਾਂਦੇ ਆ। ਆਹ ਮੂੰਗੀ, ਮੂੰਗੀ ਯਾਰ ਲੇਕਿਨ ਲਾਇਆ ਸੀ, ਹੁਣ ਮੇਰਾ ਇਰਾਦਾ ਹੈ ਵੀ ਮੂੰਗੀ ਨੂੰ ਆਪਾਂ ਬਿਨਾਂ ਸਪਰੇਅ ਕਰੇ ਤੋਂ, ਕਿਉਂਕਿ ਥੋੜ੍ਹੀ ਆ, ਅੱਧਾ ਕੁ ਕਿੱਲਾ, ਤਾਂ ਬਿਨਾਂ ਸਪਰੇਅ ਕਰੇ ਤੋਂ ਵੱਢਾਂਗੇ। ਫਲ ਚੰਗਾ ਚੱਕਿਆ ਬਈ ਮੂੰਗੀ ਨੇ ਤਾਂ, ਲੋਹੜੇ ਲਿਆ ਤੇ ਨਜ਼ਾਰੇ ਆਏ ਪਏ ਆ ਫਲ ਦੇ। ਇਹਨੂੰ ਵੱਢਾਂਗੇ ਦਾਤੀ ਨਾਲ, ਕੱਖ ਕੁੱਖ ਹੈ ਨਹੀਂ। ਦਾਤੀ ਨਾਲ ਵੱਢ ਕੇ ਤੇ ਇਹਦਾ ਕਰਾਂਗੇ ਲੇਕਿਨ ਕੁਤਰਾ, ਕੁਤਰਾ ਕਰਕੇ ਲੇਕਿਨ ਫਿਰ ਆਪਾਂ ਇਹਦੇ ਘੋੜੀਆਂ ਵਾਸਤੇ ਰੱਖ ਲਾਂਗੇ ਖੁਰਾਕ। ਵਿੱਚ ਮਾਰਿਆ ਕਰਾਂਗੇ ਟੋਕਰਾ, ਪਾਣੀ ਪਿਆ ਦਿਓ, ਨਜ਼ਾਰੇ ਲੈਂਦੇ ਆ ਪਸ਼ੂ ਬਾਈ, ਨਜ਼ਾਰੇ ਲੈਂਦੇ ਆ। ਫੋਨ ਦੀ ਬੈਟਰੀ 1% ਰਹਿ ਗਈ, ਬਲੌਗ ਬੰਦ ਕਰਦੇ ਆ, ਫਿਰ ਬਣਾਵਾਂਗੇ। ਜਿਉਂਦੇ ਰਹੋ, ਲਵ you.